ਦੱਲੇਵਾਲ ਜੀ ਇੱਕ ਜਨਾਇਕ ਦੀ ਤਰ੍ਹਾਂ ਉੱਭਰ ਕੇ ਆਏ ਐ ਤੇ ਉਹਨਾਂ ਨੇ ਕਿਸਾਨੀ ਵਾਸਤੇ ਨਹੀਂ ਪੂਰੇ ਪੰਜਾਬ ਵਾਸਤੇ ਲੋਕਾਂ ਵਾਸਤੇ ਉਹ ਲੜ ਰਹੇ ਐ ਉਹਨਾਂ ਦੀ ਜਿਹੜੀ ਉਹ ਹੜਤਾਲ ਐ ਅੱਜ 21ਵੇਂ ਦਿਨ ਸ਼ਾਮਲ ਹੋ ਗਈ ਐ ਲੇਕਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਕ ਰਹੀ ਤੇ ਕੋਈ ਪਰਵਾਹ ਨਹੀਂ ਕਰ ਰਹੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਉਹਨਾਂ ਦੀ ਜਾਨ ਦੇ ਨਾਲ ਖਲਵਾੜ ਹੋ ਰਿਹਾ ਐ ਇਹ ਨਹੀਂ ਤਾਂ ਕਿਹੜੀ ਗੱਲ ਹੈ ਕਿ ਉਹਨਾਂ ਨੇ ਕਹਤੇ ਅਸੀਂ 100 ਬੰਦਾ ਆ ਜਾਾਂਗੇ ਸਾਡਾ 100 ਬੰਦਿਆਂ ਦਾ ਇੱਕ ਮੈਮੋਰੰਡਮ ਲੈ ਲਓ ਅਸੀਂ ਜਥੇ ਨਾਲ ਵੀ ਨਹੀਂ ਆਉਂਦੇ ਵੱਡੇ ਦੇ ਨਾਲ ਕਾਫਲੇ ਦੇ ਨਾਲ ਨਹੀਂ ਆਉਂਦੇ ਉਹ ਵੀ ਇਹ ਲਾਉ ਨਹੀਂ ਕਰ ਰਹੇ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਪੰਜਾਬ ਦੀ ਅਰਥ ਵਿਵਸਥਾ ਨੂੰ ਖਰਾਬ ਕਰਨ ਲਈ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬੀਜੇਪੀ ਵੱਲੋਂ ਇਹ ਇਹ ਹੱਥ ਕੰਡੇ ਅਪਣਾਏ ਜਾ ਰਹੇ ਸਰ ਅੱਜ ਪੰਜਾਬ ਕੋਲ ਛੋਟੇ ਸਭੀ ਜਗ੍ਹਾ ਜੋ ਟ੍ਰੈਕਟਰ ਮਾਰਚ ਨਿਕਲ ਆ ਗਿਆ ਕਿਸਾਨਾਂ ਦੀ ਤਰਫੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ ਤੁਸੀਂ ਇਹ ਕਿਵੇਂ ਕਹਿ ਸਕਦੇ ਹੈਂ ਕੇ ਅੰਦਰ ਸਰਕਾਰੇ ਚਾਹੁੰਦੀ ਹੈ ਕਿ ਜੀ ਕਿਸਾਨ ਦੁਖੀ ਹੋ ਕੇ ਸੜਕਾਂ ਤੇ ਆਉਣ ਤੇ ਲੋਕ ਉਹਨਾਂ ਤੋਂ ਤੰਗ ਹੋਣ ਇਹ ਕਿਸਾਨ ਵਰਸਸ ਆਦਰਸ ਇੱਕ ਲੜਾਈ ਬਣਾਉਣਾ ਚਾਹੁੰਦੇ ਇੱਥੇ ਪੰਜਾਬ ਦੇ ਵਿੱਚ ਜਿੱਦੇ ਚੋਂ ਕਾਮਯਾਬ ਨਹੀਂ ਹੋਣਗੇ